ਪੰਡਿਤ ਮੁੱਲਾ ਜੋ ਲਿਖ ਦੀਆ, ਪੰਡਤ ਹੈ ਭਾਵੇਂ ਮੁੱਲਾ ਹੈ, ਜਿਹੜੀ ਵੀ ਵਿਚਾਰਧਾਰਾ ਉਹਨੇ ਲਿਖੀ ਹੈ ਜਾਂ ਪ੍ਰਚਾਰੀ ਹੈ, ਗੁਰੂ ਸਾਹਿਬ ਨੇ ਕਿਣਕਾ ਮਾਤਰ ਵੀ ਉਹਨਾਂ ਦੀ ਵਿਚਾਰਧਾਰਾ ਦਾ ਨਹੀਂ ਲਿਆ। ਪੰਡਿਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਸਭ ਕੁਝ ਗੁਰੂ ਸਾਹਿਬ ਨੇ ਛੱਡਿਆ ਹੈ ਉਹਨਾਂ ਦੀ ਵਿਚਾਰਧਾਰਾ ਦਾ, ਕਛੂ ਮਾੜਾ ਮੋਟਾ ਵੀ ਉਹਨਾਂ ਦੀ ਵਿਚਾਰਧਾਰਾ ਦਾ ਕੁਝ ਵੀ ਗੁਰੂ ਸਾਹਿਬ ਨੇ ਨਹੀਂ ਲਿਆ। ਤੇ ਕਈ ਸਾਡੇ ਭੁੱਲੜ ਵੀਰ ਇਹੀ ਕਹਿ ਦਿੰਦੇ ਜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚਾਰ ਵੇਦਾਂ ਦਾ ਸਾਰ ਹੈ। ਲਓ ਕਮਾਲ ਦੀ ਗੱਲ, ਗੁਰੂ ਸਾਹਿਬ ਕਹਿੰਦੇ ਵੀ ਅਸੀਂ ਕੁਝ ਲਿਆ ਹੀ ਨਹੀਂ, ਅਸੀਂ ਨਹੀਂ ਲਿਆ ਕੁਝ ਵੀ। ਤੇ ਆਹ ਕੱਲ੍ਹ ਪਰਸੋਂ ਦੀ ਗੱਲ ਹੈ, ਮੈਨੂੰ ਇੱਕ ਬਜ਼ੁਰਗ ਮਿਲੇ, ਮੈਂ ਕਥਾ ਕਰਕੇ ਉਹਨਾਂ ਦੇ ਘਰ ਗਿਆ, ਰਾਤ ਰੁਕਣਾ ਸੀ ਉਹਨਾਂ ਦੇ ਘਰ। ਉਹ ਬਜ਼ੁਰਗ ਮੈਨੂੰ ਮਿਲੇ ਤੇ ਆਖਣ ਲੱਗੇ ਇੱਕ ਗੱਲ, ਕਹਿੰਦੇ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਸਾਰਾ ਕੁਝ ਨਹੀਂ ਹੈਗਾ, ਸਾਨੂੰ ਹੋਰ ਗ੍ਰੰਥਾਂ ਤੋਂ ਵੀ ਲੈਣਾ ਪਏਗਾ ਤੇ ਸਾਨੂੰ ਲੈਣਾ ਚਾਹੀਦਾ। ਹੁਣ ਵਾਹਵਾ ਉਮਰ ਸੀ ਉਹਨਾਂ ਦੀ, ਬਹੁਤ ਬਜ਼ੁਰਗ ਸੀਗੇ, ਮੈਂ ਜ਼ਿਆਦਾ ਉਹਨਾਂ ਦੇ ਨਾਲ ਗੱਲਬਾਤ ਨਹੀਂ ਕੀਤੀ। ਮੈਂ ਕਿਹਾ ਚਲੋ ਬਾਪੂ ਜੀ ਠੀਕ ਹੈ ਜੀ, ਮੈਂ ਇੰਨਾ ਕਹਿ ਕੇ ਸਾਰ ਦਿੱਤਾ, ਸੌਂ ਗਿਆ ਮੈਂ ਰਾਤੀ ਜਾ ਕੇ। ਸਵੇਰੇ ਮੈਨੂੰ ਉਹ ਛੱਡਣ ਵਾਸਤੇ ਜਾ ਰਹੇ ਸੀ ਰੇਲਵੇ ਸਟੇਸ਼ਨ, ਇੱਥੇ ਦੀ ਗੱਲ ਹੈ ਤੁਹਾਡੇ ਮਲੇਸ਼ੀਆ ਦੀ, ਰੇਲਵੇ ਸਟੇਸ਼ਨ ਛੱਡਣ ਵਾਸਤੇ ਜਾ ਰਹੇ ਸੀ ਤੇ ਮੈਂ ਗੱਡੀ ਦੇ ਵਿੱਚ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਬਾਪੂ ਜੀ ਰਾਤੀ ਤੁਸੀਂ ਕਹਿੰਦੇ ਸੀਗੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਾ ਕੁਝ ਨਹੀਂ ਹੈਗਾ, ਸਾਨੂੰ ਹੋਰ ਗ੍ਰੰਥਾਂ ਤੋਂ ਵੀ ਲੈਣਾ ਪੈਣਾ ਹੈ। ਮੈਂ ਕਿਹਾ ਤੁਸੀਂ ਕਿਵੇਂ ਇਹ ਗੱਲ ਆਖੀ, ਵੀ ਥੋੜ੍ਹਾ ਜਿਹਾ ਐਕਸਪਲੇਨ ਕਰਕੇ ਮੈਨੂੰ ਦੱਸੋਗੇ ਵੀ ਕੀ ਨਹੀਂ ਹੈਗਾ ਤੇ ਕਿਉਂ ਸਾਨੂੰ ਉੱਥੋਂ ਦੀ ਲੈਣਾ ਪੈਣਾ, ਕੋਈ ਐਗਜ਼ਾਮਪਲ ਦੇ ਕੇ ਗੱਲ ਹੀ ਸਮਝਾ ਦਿਓ ਮੈਨੂੰ। ਤੇ ਉਦੋਂ ਨਾ ਹੜਬੜਾ ਜੇ ਗਏ ਵੀ ਉਹਨਾਂ ਨੂੰ ਹੁਣ ਕੋਈ ਜਵਾਬ ਨਹੀਂ ਆਇਆ। ਤੇ ਮੈਨੂੰ ਪਤਾ ਕੀ ਕਹਿੰਦੇ, ਕਹਿੰਦੇ ਵੈਸੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਨਹੀਂ ਹੈਗਾ ਤੇ ਨਾ ਹੀ ਮੈਂ ਕਿਸੇ ਹੋਰ ਗ੍ਰੰਥ ਨੂੰ ਪੜ੍ਹਿਆ, ਪਰ ਮੈਨੂੰ ਇੰਨਾ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ 'ਚ ਸਾਰਾ ਕੁਝ ਨਹੀਂ, ਸਾਨੂੰ ਹੋਰ ਗ੍ਰੰਥਾਂ ਤੋਂ ਲੈਣਾ ਪੈਣਾ। ਇਹ ਤਾਂ ਸਾਡੇ ਲੋਕਾਂ ਦਾ ਹਾਲ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਪੜ੍ਹਿਆ, ਕੋਈ ਦੂਜਾ ਗ੍ਰੰਥ ਵੀ ਨਹੀਂ ਪੜ੍ਹਿਆ, ਉਹ ਬੰਦਾ ਇਹ ਗੱਲ ਕਹਿ ਰਿਹਾ ਵੀ ਗੁਰੂ ਗ੍ਰੰਥ ਸਾਹਿਬ 'ਚ ਸਭ ਕੁਝ ਨਹੀਂ ਹੈਗਾ। ਪਰ ਇੱਥੇ ਤਾਂ ਮਾਲਕ ਨੇ ਆਖਿਆ, ਕਹਿੰਦੇ ਆਪਣੀ ਜ਼ਿੰਦਗੀ ਦੀ ਕੋਈ ਵੀ ਪਰੇਸ਼ਾਨੀ ਲੈ ਕੇ ਆ ਜਾ, ਜ਼ਿੰਦਗੀ ਦੀ ਕੋਈ ਵੀ ਪਰੇਸ਼ਾਨੀ ਲੈ ਕੇ ਆ ਜਾ, ਪਰ ਇੱਕ ਗੱਲ ਚੇਤੇ ਰੱਖੀ, ਗੁਰੂ ਨੇ ਉਪਦੇਸ਼ ਦੇਣਾ, ਤੈਨੂੰ ਉਪਦੇਸ਼ ਆਪਣੀ ਜ਼ਿੰਦਗੀ 'ਚ ਧਾਰਨ ਕਰਨਾ ਪੈਣਾ। ਤੇਰੀ ਜ਼ਿੰਦਗੀ ਦੀ ਮਾਨਸਿਕ ਤੌਰ ਦੇ ਉੱਤੇ ਕੋਈ ਵੀ ਪਰੇਸ਼ਾਨੀ ਹੈ, ਗੁਰੂ ਹਰ ਪਰੇਸ਼ਾਨੀ ਨੂੰ ਦੂਰ ਕਰਦਾ। ਇਹ ਬਾਣੀ ਦਾ ਵਾਕ ਹੀ ਹੈ ਨਾ, ਤਾਤੀ ਵਾਓ ਨਾ ਲੱਗਈ। ਤੱਤੀ ਵਾਹ ਕਿਹੜੀ ਹੈ? ਅਸੀਂ ਤਾਂ ਤੱਤੀ ਵਾਹ ਬਾਹਰਲੀ ਅੱਗ ਨੂੰ ਬਣਾ ਦਿੱਤਾ। ਬਾਹਰਲੀ ਅੱਗ ਨੂੰ ਤੱਤੀ ਵਾਹ ਨਹੀਂ ਕਿਹਾ ਗਿਆ। ਤਾਤੀ ਵਾਓ ਦਾ ਮਤਲਬ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਤੱਤੀ ਵਾਹ। ਆਹ ਜਿਹੜੀ ਤੱਤੀ ਵਾਹ ਹੈ ਨਾ, ਗੁਰੂ ਜੀ ਕਹਿੰਦੇ ਉਹਨੂੰ ਨਹੀਂ ਲੱਗਦੀ। ਕਿਹਨੂੰ ਨਹੀਂ ਲੱਗਦੀ? ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ। ਜਿਹੜਾ ਪਾਰ ਬ੍ਰਹਮ ਰੱਬ ਜੀ ਦੀ ਸ਼ਰਨ ਦੇ ਵਿੱਚ ਆ ਜਾਂਦਾ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਤੱਤੀ ਵਾਹ ਨਹੀਂ ਲੱਗਦੀ। ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਭਾਈ। ਮਾਨਸਿਕ ਤੌਰ ਦੇ ਉੱਤੇ ਕਦੀ ਵੀ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਆਉਂਦਾ। ਉਹ ਮਾਨਸਿਕ ਤੌਰ ਦੇ ਉੱਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਫਿਰ ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿੱਤ ਰਹਿਓ ਸਮਾਏ, ਮਨ ਡੋਲਦਾ ਹੀ ਨਹੀਂ। ਤੇ ਵੇਖੋ, ਭਾਵੇਂ ਉਹਨਾਂ ਨੂੰ ਤਤੀਆਂ ਤਵੀਆਂ ਤੇ ਬਹਿਣਾ ਪਿਆ, ਬੰਦ ਬੰਦ ਕਟਾਉਣੇ ਪਏ, ਖੋਪਰ ਲੁਹਾਉਣੇ ਪਏ, ਸਰੀਰ ਕਰਕੇ ਦੁਸ਼ਮਣ ਨੇ ਬਹੁਤ ਦੁੱਖ ਦਿੱਤਾ, ਪਰ ਮਨ ਕਰਕੇ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਸੀਗੇ। ਮਨ ਕਰਕੇ ਉਹਨਾਂ ਨੂੰ ਕੋਈ ਵੀ ਦੁੱਖ ਪੋ ਨਹੀਂ ਸਕਿਆ, ਮਨ ਕਰਕੇ ਕੋਈ ਵੀ ਦੁੱਖ ਉਹਨਾਂ ਸਿੱਖਾਂ ਦੇ ਲਾਗੇ ਨਹੀਂ ਆ ਸਕਿਆ। ਭਾਵੇਂ ਸਰੀਰ ਦੇ ਦੋ ਫਾੜ ਕਰਵਾਉਣੇ ਪਏ ਨੇ, ਭਾਵੇਂ ਖੋਪਰ ਲੁਹਾਉਣੇ ਪਏ ਨੇ, ਭਾਵੇਂ ਬੰਦ-ਬੰਦ ਕੱਟ ਦਿੱਤੇ ਗਏ, ਬਾਹਰਲੇ ਤੌਰ ਦੇ ਉੱਤੇ ਸਜ਼ਾਵਾਂ ਬਹੁਤ ਦਿੱਤੀਆਂ, ਪਰ ਅੰਦਰ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਸੀਗੇ। ਗੁਰੂ ਤੇ ਇਹ ਤਾਕਤ ਬਖਸ਼ਿਸ਼ ਕਰ ਦਿੰਦਾ ਕਿ ਜ਼ਿੰਦਗੀ ਦੇ ਅੰਦਰ ਹਮੇਸ਼ਾ ਹੀ ਚੜ੍ਹਦੀ ਕਲਾ ਬਣੀ ਰਵੇ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ dukh ਪਾਪ ਕਾ ਨਾਸ਼। ਪਰ ਜਿਨ੍ਹਾਂ ਨੇ ਪੜ੍ਹਿਆ ਨਹੀਂ, ਉਹ ਇਦਾਂ ਦੀਆਂ ਗੱਲਾਂ ਸਾਡੇ ਸਾਹਮਣੇ ਕਰ ਰਹੇ ਨੇ। ਖੈਰ, ਮੈਂ ਬੇਨਤੀ ਕਰ ਰਿਹਾ ਸੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਹੇ ਮੇਰੇ ਮਾਲਕ ਜੀ, ਹੇ ਸੁਆਮੀ, ਤੁਸੀਂ ਜਿਹਦੇ ਸਿਰ ਉੱਪਰ ਹੈਗੇ ਹੋ ਨਾ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਹੀਂ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਉਹਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਹੀਂ ਹੈ। ਹੁਣ ਸਿਰ ਉੱਪਰ ਦਾ ਮਤਲਬ ਜ਼ਰੂਰ ਸਮਝਿਓ। ਸਿਰ ਉੱਪਰ ਸਭ ਸਭ ਤੋਂ ਉੱਪਰ ਕੀ ਹੈ ਸਾਡੇ? ਦਿਮਾਗ। ਸਭ ਤੋਂ ਉੱਪਰ ਦਿਮਾਗ ਹੀ ਹੁੰਦਾ ਨਾ। ਬੜੀ ਡੂੰਘੀ ਗੱਲ ਕੀਤੀ ਗੁਰੂ ਸਾਹਿਬ ਨੇ। ਸਿਰ ਉੱਪਰ ਦਾ ਭਾਵ ਹੈ, ਹੇ ਮੇਰੇ ਮਾਲਕ ਜੀ, ਜਿਸ ਮਨੁੱਖ ਦੇ ਦਿਮਾਗ ਦੇ ਵਿੱਚ ਤੁਸੀਂ ਹੈਗੇ ਹੋ, ਭਾਵ ਤੁਹਾਡੀ ਵਿਚਾਰਧਾਰਾ ਹੈਗੀ ਹੈ, ਤੁਹਾਡੇ ਗੁਣ ਹੈਗੇ ਨੇ, ਤੁਹਾਡੀ ਬਾਣੀ ਵਸੀ ਹੋਈ ਹੈ, ਜਿਸ ਮਨੁੱਖ ਦੇ ਦਿਮਾਗ ਦੇ ਅੰਦਰ, ਸੋ ਦੁੱਖ ਕੈਸਾ ਭਾਵ ਹੈ, ਉਹਨੂੰ ਕਾਹਦਾ ਦੁੱਖ? ਉਹਦੀ ਜ਼ਿੰਦਗੀ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਹੀਂ ਆ ਸਕਦਾ। ਉਹ ਕਦੀ ਵੀ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਨਹੀਂ ਹੋ ਸਕਦਾ, ਜਿਸ ਮਨੁੱਖ ਦੀ ਸੁਰਤ ਦੇ ਵਿੱਚ ਇਸ ਰੱਬੀ ਬਾਣੀ ਨੇ ਆਪਣਾ ਵਾਸਾ ਕਰ ਲਿਆ। ਇੱਕ ਬੇਨਤੀ ਇੱਥੇ ਕਰਦਾ ਜਾਵਾਂ, ਇੱਕ ਦੁੱਖ ਹੁੰਦੇ ਨੇ ਸਾਡੇ ਸ਼ਰੀਰਕ ਦੁੱਖ ਤੇ ਇੱਕ ਦੁੱਖ ਹੁੰਦੇ ਨੇ ਮਾਨਸਿਕ ਦੁੱਖ, ਦੋਨਾਂ ਦੇ ਵਿੱਚ ਫਰਕ ਹੈ। ਕਈ ਸੱਜਣ ਮੈਂ ਇਦਾਂ ਦੇ ਵੇਖੇ ਨੇ ਜਿਨ੍ਹਾਂ ਵਿਚਾਰਿਆਂ ਨੂੰ ਕੋਈ ਪ੍ਰੋਬਲਮ ਹੋ ਜਾਵੇ ਨਾ, ਕੋਈ ਬੱਚਾ ਬਿਮਾਰ ਹੋ ਜਾਵੇ, ਕਿਤੇ ਬੁਖਾਰ ਚੜ੍ਹ ਜਾਵੇ ਜਾਂ ਕੋਈ ਹੋਰ ਕੋਈ ਬਿਮਾਰੀ ਲੱਗ ਜਾਵੇ, ਉਹਨਾਂ ਨੂੰ ਆਪ ਨੂੰ ਲੱਗ ਜਾਵੇ ਜਾਂ ਉਹਨਾਂ ਦੇ ਬੱਚਿਆਂ ਨੂੰ ਲੱਗ ਜਾਵੇ, ਉਹ ਇਦਾਂ ਦੀ ਗੱਲਾਂ ਕਰਦੇ ਤੁਹਾਨੂੰ ਮਿਲ ਜਾਣਗੇ, ਉਹ ਜੀ ਅਸੀਂ ਤੇ ਰੋਜ਼ ਗੁਰਦੁਆਰੇ ਜਾਂਦੇ ਸੀ, ਰੋਜ਼ ਇੰਨੀ ਬਾਣੀ ਪੜ੍ਹਦੇ ਸੀ, ਆ ਵੇਖ ਲਓ ਗੁਰੂ ਨੇ, rab ਨੇ ਤਾਂ ਵੀ ਸਾਡੇ ਬੱਚੇ ਨੂੰ ਬਿਮਾਰ ਕਰ ਦਿੱਤਾ ਜਾਂ ਸਾਨੂੰ ਬਿਮਾਰ ਕਰਤਾ, ਸਾਡੀ ਜ਼ਿੰਦਗੀ 'ਚ ਆਹ ਪ੍ਰੋਬਲਮ ਆ ਗਈ। ਬੜੇ ਲੋਕ ਮਿਲਦੇ ਨੇ ਨਾ ਇਦਾਂ ਦੇ। ਹੁਣ ਸ਼ਰੀਰਕ ਤੌਰ ਦੇ ਉੱਤੇ ਕੋਈ ਉਹਨਾਂ ਨੂੰ ਪ੍ਰੋਬਲਮ ਆਈ, ਬੜੇ ਪਰੇਸ਼ਾਨ ਹੋ ਗਏ। ਉਹ ਕਹਿੰਦੇ ਜੀ ਅਸੀਂ ਤੇ ਇੰਨੀ ਬਾਣੀ ਪੜ੍ਹੀ, ਸਾਨੂੰ ਫਿਰ ਵੀ ਦੁੱਖ ਆ ਗਿਆ।
ਤੇ ਉਹਨਾਂ ਦਾ ਭਰੋਸਾ ਜਿਹੜਾ ਉਹ ਡੋਲ ਜਾਂਦਾ। ਪਰ ਇੱਕ ਬੇਨਤੀ ਕਰਾਂਗਾ, ਜਿਹੜੀ ਸਰੀਰ ਦੀ ਗੱਲ ਹੈ ਤੇ ਜਿਹੜੀ ਸਾਡੇ ਅੰਦਰ ਦੀ ਗੱਲ ਹੈ, ਦੋਨਾਂ ਦੇ ਵਿੱਚ ਫਰਕ ਹੈ। ਕੋਈ ਬੰਦਾ ਇਹ ਗੱਲ ਨਾ ਸੋਚੇ ਕਿ ਮੈਂ ਬਾਣੀ ਪੜ੍ਹਦਾ, ਮੈਂ ਗੁਰਦੁਆਰੇ ਆਉਣਾ ਤੇ ਮੈਂ ਸ਼ਰੀਰਕ ਤੌਰ ਦੇ ਉੱਤੇ ਕਦੀ ਬਿਮਾਰ ਨਹੀਂ ਹੋਵਾਂਗਾ। ਸ਼ਰੀਰਕ ਤੌਰ ਦੇ ਉੱਤੇ ਬਿਮਾਰੀਆਂ ਆਉਣਗੀਆਂ ਤੇ ਇਸੇ ਤਰ੍ਹਾਂ ਹੀ ਚੱਲਣਗੀਆਂ। ਜਿਵੇਂ ਬਾਕੀ ਮਸ਼ੀਨਾਂ ਆਪਾਂ ਵੇਖਦੇ ਹਾਂ, ਕੋਈ ਕਾਰ ਹੈ, ਕੋਈ ਵਾਸ਼ਿੰਗ ਮਸ਼ੀਨ ਹੈ ਜਾਂ ਏਸੀ ਹੈ, ਇਹ ਸਾਰੀਆਂ ਮਸ਼ੀਨਾਂ ਹੀ ਨੇ ਨਾ। ਜੇ ਇਹਨਾਂ ਮਸ਼ੀਨਾਂ ਦੇ ਅੰਦਰ ਕੋਈ ਨਾ ਕੋਈ ਪ੍ਰੋਬਲਮ ਪੈਦਾ ਹੋ ਜਾਂਦੀ ਹੈ ਨਾ, ਤੇ ਸਾਡਾ ਸਰੀਰ ਵੀ ਇੱਕ ਮਸ਼ੀਨ ਵਾਂਗ ਹੀ ਹੈ। ਇਸ ਸਰੀਰ ਰੂਪੀ ਮਸ਼ੀਨ ਦੇ ਵਿੱਚ ਵੀ ਕੋਈ ਨਾ ਕੋਈ ਪ੍ਰੋਬਲਮ ਜਿਹੜੀ ਹੈ ਉਹ ਆਉਣੀ ਆਉਣੀ ਹੈ। ਜਿੰਨਾ ਆਪਣੇ ਸਰੀਰ ਦੀ ਕੇਅਰ ਕਰ ਲਵਾਂਗੇ, ਓਨਾ ਇਹਨੂੰ ਸਾਂਭ ਕੇ ਰੱਖਿਆ ਜਾ ਸਕਦਾ ਹੈ। ਪਰ ਜੇ ਇਹਦੀ ਕੇਅਰ ਨਾ ਕੀਤੀ ਤੇ ਬਿਮਾਰੀਆਂ ਲੱਗਣੀਆਂ ਹੀ ਲੱਗਣੀਆਂ ਨੇ। ਹੁਣ ਜੇ ਮੈਂ ਓਵਰ ਈਟਿੰਗ ਕਰ ਰਿਹਾ ਤੇ ਮੇਰਾ ਪੇਟ ਤੇ ਖਰਾਬ ਹੋਣਾ ਹੀ ਹੋਣਾ ਨਾ। ਜੇ ਮੈਂ ਸ਼ਰਾਬ ਪੀ ਰਿਹਾ ਤੇ ਮੇਰਾ ਲਿਵਰ ਤੇ ਖਰਾਬ ਹੋਣਾ ਹੀ ਹੋਣਾ ਨਾ। ਕਰਾਂ ਮੈਂ ਸਾਰੇ ਪੁੱਠੇ ਕੰਮ, ਤੇ ਜਦੋਂ ਸਰੀਰ ਬਿਮਾਰ ਹੋ ਜਾਵੇ ਫਿਰ ਮੈਂ ਕਹਾਂ ਲੈ ਮੈਂ ਤਾਂ ਰੋਜ਼ ਗੁਰਦੁਆਰੇ ਵੀ ਜਾਂਦਾ ਸੀ, rab ਨੇ ਮੇਰੇ ਨਾਲ ਕੀ ਕਰਤਾ। ਹੁਣ ਪਤਾ ਨਹੀਂ ਕਿਹੜੀ ਬਿਮਾਰੀ ਜਿਹੜੀ ਹੈ ਸਾਨੂੰ ਕਿਸ ਤਰ੍ਹਾਂ ਲੱਗ ਜਾਣੀ ਹੈ। ਉਹ ਹੋ ਸਕਦਾ ਸਾਡੇ ਮਾਤਾ ਪਿਤਾ ਤੋਂ ਹੀ ਸਾਡੇ ਤੱਕ ਆ ਜਾਵੇ, ਇਹ ਵੀ ਹੋ ਸਕਦਾ ਕਿਤੋਂ ਬਾਹਰੋਂ ਦੀ ਸਾਡੇ ਕੋਲ ਉਹ ਬਿਮਾਰੀ ਆ ਜਾਵੇ, ਜਾਂ ਸਾਡੇ ਸਰੀਰ ਦੇ ਵਿੱਚ ਕੁਝ ਐਸੀ ਪ੍ਰੋਬਲਮ ਪੈਦਾ ਹੋ ਜਾਵੇ ਜਿਹਦੇ ਨਾਲ ਅਸੀਂ ਬਿਮਾਰ ਹੋ ਜਾਈਏ। ਇੱਕ ਸਰੀਰ ਦਾ ਦੁੱਖ ਜਿਹੜਾ ਉਹ ਵੱਖਰੀ ਗੱਲ ਹੈ, ਪਰ ਗੁਰੂ ਨੇ ਬਾਣੀ 'ਚ ਇਹ ਗੱਲ ਆਖੀ ਹੈ, ਕਹਿੰਦੇ ਭਲਿਆ ਜੇ ਤੂੰ ਜੁੜ ਗਿਆ ਤੇ ਤੈਨੂੰ ਮੈਂ ਮਾਨਸਿਕ ਤੌਰ ਦੇ ਉੱਤੇ ਇੰਨਾ ਬਲਵਾਨ ਕਰ ਦਿਆਂਗਾ, ਇੰਨਾ ਬਲਵਾਨ ਕਰ ਦਿਆਂਗਾ ਕਿ ਵੱਡੀ ਤੋਂ ਵੱਡੀ ਆਫਤ ਵੀ ਤੇਰੇ ਉੱਤੇ ਆ ਜਾਏਗੀ, ਪਰ ਤੂੰ ਮਾਨਸਿਕ ਤੌਰ ਦੇ ਉੱਤੇ ਕਦੀ ਡੋਲੇਂਗਾ ਨਹੀਂ, ਤੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਂਗਾ। ਆ ਕੋਈ ਛੋਟੀ ਮੋਟੀ ਪ੍ਰੋਬਲਮ ਨਹੀਂ ਸੀ ਬੰਦ ਬੰਦ ਕੱਟੇ ਜਾਣੇ, ਖੋਪਰ ਲੁਹਾ ਦੇਣੇ, ਇੱਕ ਬੜੀ ਵੱਡੀ ਗੱਲ ਸੀ ਇਹ। ਪਰ ਵੇਖੋ ਉਹਨਾਂ ਦੀ ਸੁਰਤ ਸੱਚ ਨਾਲ ਜੁੜੀ ਸੀ ਤੇ ਜ਼ਿੰਦਗੀ ਦੇ ਅੰਦਰ ਉਹਨਾਂ ਦੇ ਕੋਈ ਦੁੱਖ ਆ ਹੀ ਨਹੀਂ ਸਕਿਆ। ਬਾਹਰਲੇ ਤੌਰ ਦੇ ਉੱਤੇ ਦੁਸ਼ਮਣ ਨੇ ਵਾਧੂ ਦੁੱਖ ਦਿੱਤੇ, ਪਰ ਮਾਨਸਿਕ ਤੌਰ ਦੇ ਉੱਤੇ ਉਹਨਾਂ ਦੇ ਅੰਦਰ ਕੋਈ ਵੀ ਦੁੱਖ ਨਹੀਂ ਆਇਆ। ਫਿਰ ਉਹੀ ਪ੍ਰਮਾਣ ਚੇਤੇ ਕਰ ਲਿਓ, ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ। ਜੇ ਮੇਰਾ ਮਨ ਨਹੀਂ ਨਾ ਡੋਲਦਾ ਤੇ ਤਨ ਡੋਲ ਹੀ ਨਹੀਂ ਸਕਦਾ। ਕਦੋਂ ਨਹੀਂ ਮਨ ਡੋਲੇਗਾ? ਚਰਨ ਕਮਲ ਚਿਤ ਰਹਿਓ ਸਮਾਏ, ਜਦੋਂ ਮੇਰਾ ਚਿੱਤ rab ਜੀ ਦੇ ਚਰਨ ਕਮਲਾਂ ਦੇ ਵਿੱਚ ਜੁੜਿਆ ਹੋਇਆ। ਚਰਨ ਕਮਲ ਦਾ ਭਾਵ ਹਿਰਦੈ ਚਰਨ, ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਸ਼ਬਦ ਦੀ ਗੱਲ ਹੋ ਰਹੀ, ਜਿਨ੍ਹਾਂ ਨੇ ਆਪਣੀ ਸੁਰਤ ਸ਼ਬਦ ਨਾਲ ਲਾਈ ਹੈ ਉਹਨਾਂ ਦੀ ਜ਼ਿੰਦਗੀ 'ਚ ਹਮੇਸ਼ਾ ਹੀ ਚੜ੍ਹਦੀ ਕਲਾ, ਉਹ ਕਦੀ ਵੀ ਮਾਨਸਿਕ ਤੌਰ ਦੇ ਉੱਤੇ ਦੁਖੀ ਨਹੀਂ ਹੁੰਦੇ। ਇਸੇ ਕਰਕੇ ਤੁਸੀਂ ਸਿੱਖ ਇਤਿਹਾਸ ਵੱਲ ਝਾਤੀ ਮਾਰ ਕੇ ਵੀ ਵੇਖਿਓ, ਜੇ ਕੇਵਲ ਗੁਰਬਾਣੀ ਦੇ ਨਾਲ ਹੀ ਅਸੀਂ ਇਹ ਕਹੀਏ ਨਾ ਵੀ ਗੁਰਬਾਣੀ ਨਾਲ ਸਾਡੇ ਬਾਹਰਲੇ ਦੁੱਖ ਵੀ ਸਾਰੇ ਦੇ ਸਾਰੇ ਦੂਰ ਹੋ ਜਾਣ, ਤਾਂ ਕਈਆਂ ਨੇ ਇਦਾਂ ਦੀਆਂ ਚਲਾ ਵੀ ਦਿੱਤੀਆਂ ਨਾ, ਆਪਣੀਆਂ ਸੰਸਥਾਵਾਂ ਚਲਾਤੀਆਂ ਜਿਨ੍ਹਾਂ ਦਾ ਨਾਮ ਰੱਖ ਦਿੱਤਾ ਸਰਵ ਰੋਗ ਕਾ ਔਖਦ ਨਾਮ।
ਹੁਣ ਉਹ ਸਰਬ ਰੋਗ ਕਿਹੜੇ ਸੀ? ਸਰਬ ਰੋਗ ਉੱਥੇ ਵਿਕਾਰਾਂ ਨੂੰ ਕਿਹਾ ਗਿਆ ਸੀ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਆ ਹਉਮੈ ਦੇ ਰੋਗ ਦੀ ਗੱਲ ਸੀ, ਕਾਮ ਦੇ ਰੋਗ ਦੀ ਗੱਲ ਸੀ, ਕ੍ਰੋਧ ਦੇ ਰੋਗ ਦੀ ਗੱਲ ਸੀ। ਇਹਨਾਂ ਸਾਰੇ ਰੋਗਾਂ ਦਾ ਇਲਾਜ ਗੁਰੂ ਦੀ ਬਾਣੀ ਕਰਦੀ ਹੈ, ਪਰ ਇਹ ਕਿਤੇ ਵੀ ਨਹੀਂ ਲਿਖਿਆ ਬੁਖਾਰ ਚੜ੍ਹਿਆ ਹੋਵੇ ਤੇ ਫਲਾਣਾ ਸ਼ਬਦ ਪੜ੍ਹ ਲਓ ਤੇ ਬੁਖਾਰ ਦੂਰ ਹੋ ਜਾਏਗਾ। ਉਹਦੇ ਵਾਸਤੇ ਦਵਾਈ ਖਾਣੀ ਪੈਣੀ ਹੈ। ਇਸੇ ਕਰਕੇ ਸਿੱਖ ਇਤਿਹਾਸ ਦੇ ਵਿੱਚ ਤੁਹਾਨੂੰ ਇਹ ਗੱਲ ਮਿਲੇਗੀ, ਗੁਰੂ ਸਾਹਿਬ ਨੇ ਵੈਦਖਾਨੇ ਤਿਆਰ ਕਰਵਾਏ ਸੀਗੇ, ਜਿਹਨੂੰ ਅੱਜ ਆਪਾਂ ਹਸਪੀਟਲ ਕਹਿੰਦੇ ਆ। ਕੀਰਤਪੁਰ ਦੀ ਧਰਤੀ ਦੇ ਉੱਤੇ ਸਭ ਤੋਂ ਵੱਡਾ, ਉਸ ਸਮੇਂ ਏਸ਼ੀਆ ਦਾ ਸਭ ਤੋਂ ਵੱਡਾ ਦਵਾਖਾਨਾ ਸੀਗਾ, ਜਿੱਥੋਂ ਦਾਰਾ ਸ਼ਿਕੋਹ ਦਵਾਈ ਲੈ ਕੇ ਗਿਆ ਸੀਗਾ ਆ ਕੇ। ਤੇ ਪਰ ਅੱਜ ਸਾਡੇ 'ਚ ਇਹ ਗੱਲਾਂ ਪਾਈਆਂ ਹੀ ਨਹੀਂ ਗਈਆਂ। ਕਿਤੇ ਤਰਨਤਾਰਨ ਦੀ ਧਰਤੀ ਦੇ ਉੱਤੇ ਕੋਹੜੀ ਘਰ ਗੁਰੂ ਸਾਹਿਬ ਨੇ ਤਿਆਰ ਕਰਵਾਇਆ ਸੀ। ਜਿਹੜੀਆਂ ਅੱਜ ਗੁਰਦੁਆਰਿਆਂ 'ਚ ਡਿਸਪੈਂਸਰੀਆਂ ਵੀ ਨਜ਼ਰ ਆਉਂਦੀਆਂ ਨੇ ਨਾ, ਇਹ ਗੁਰੂ ਸਾਹਿਬ ਦੇ ਵੱਲੋਂ ਹੀ ਸ਼ੁਰੂਆਤ ਕੀਤੀ ਹੋਈ ਹੈ, ਕਿਉਂਕਿ ਗੁਰੂ ਸਾਹਿਬ ਇਹ ਗੱਲ ਜਾਣਦੇ ਨੇ ਕਿ ਜੇ ਸਰੀਰ ਦਾ ਇਲਾਜ ਕਰਨਾ ਤੇ ਉਹਦੇ ਵਾਸਤੇ doctor vaid ਚਾਹੀਦਾ, ਦਵਾਈਆਂ ਚਾਹੀਦੀਆਂ ਨੇ। ਜੇ ਮਨ ਦਾ ਇਲਾਜ ਕਰਨਾ ਤੇ ਮਨ ਦਾ ਇਲਾਜ ਗੁਰੂ ਕਰਦਾ, ਮਨ ਦਾ ਇਲਾਜ ਗੁਰੂ ਕਰਦਾ, ਕੋਈ ਹੋਰ ਨਹੀਂ ਕਰ ਸਕਦਾ, ਕੋਈ ਜੋਤਸ਼ੀ ਪਾਂਦਾ ਬਾਬਾ ਨਹੀਂ ਕਰ ਸਕਦਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਿਸ ਮਨੁੱਖ ਦੇ ਦਿਮਾਗ ਦੇ ਵਿੱਚ ਹੇ ਮੇਰੇ ਮਾਲਕ ਜੀ ਤੁਸੀਂ ਵਸੇ ਹੋਏ ਹੋ ਨਾ, ਕਿਸੇ ਤਰ੍ਹਾਂ ਦਾ ਉਹਨਾਂ ਦੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਆਉਂਦਾ। ਹੁਣ ਕਿਹੜਾ ਦੁੱਖ ਨਹੀਂ ਆਉਂਦਾ, ਉਹ ਵੀ ਗੱਲ ਅੱਗੇ ਕਲੀਅਰ ਕੀਤੀ ਹੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਉਹ ਮਾਇਆ ਦੇ ਵਿੱਚ ਮੱਤੇ ਹੋਏ ਬੋਲ ਬੋਲਣੇ ਨਹੀਂ ਜਾਣਦਾ। ਹੁਣ ਬੋਲ ਤਿੰਨ ਤਰ੍ਹਾਂ ਬੋਲੇ ਜਾਂਦੇ ਨੇ, ਇੱਕ ਮਨ ਕਰਕੇ, ਇੱਕ ਬਚਨਾਂ ਕਰਕੇ ਤੇ ਇੱਕ ਕਰਮਾਂ ਕਰਕੇ। ਉਹ ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਮਾਇਆ ਦੇ ਵਿੱਚ ਮੱਤੇ ਹੋਏ ਬੋਲ ਨਹੀਂ ਬੋਲਦਾ। ਨਾ ਜ਼ੁਬਾਨ ਕਰਕੇ ਭੈੜਾ ਬੋਲਦਾ ਹੈ, ਨਾ ਮਨ ਦੇ ਵਿੱਚ ਕਿਸੇ ਦੇ ਬਾਰੇ ਭੈੜਾ ਸੋਚਦਾ ਹੈ, ਨਾ ਕਰਮ ਦੇ ਨਾਲ ਕਿਸੇ ਦੇ ਉੱਤੇ ਕੋਈ ਐਸਾ ਐਕਸ਼ਨ ਕਰਦਾ ਹੈ ਕਿ ਜਿਹਦੇ ਨਾਲ ਉਹ ਕੁਝ ਗਲਤ ਬਿਆਨੀ ਕਰ ਜਾਵੇ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਤੇ ਮਰਨਾ ਕਿਹੜਾ ਮਰਨਾ? ਆਤਮਿਕ ਤੌਰ ਦੇ ਉੱਤੇ ਮਰ ਜਾਣਾ ਉਹਦੇ ਚਿੱਤ ਵਿੱਚ ਵੀ ਨਹੀਂ ਆਉਂਦਾ। ਉਹ ਆਤਮਿਕ ਤੌਰ ਤੇ ਨਹੀਂ ਮਰਦਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਜਦੋਂ ਮੈਨੂੰ ਮਾਲਕ ਵਿਸਰਦਾ ਤੇ ਮੈਂ ਆਤਮਿਕ ਤੌਰ ਤੇ ਮਰਦਾ, ਪਰ ਜਿਹੜਾ ਮਾਲਕ ਨਾਲ ਜੁੜਿਆ, ਜਿਹਦੇ ਜਿਸ ਕੈ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ, ਤੇ ਉਹ ਆਤਮਿਕ ਤੌਰ ਦੇ ਉੱਤੇ ਕਦੀ ਨਹੀਂ ਮਰਦਾ।